ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈ ਥਾਲੁ ਰਵਿ ਚੰਦੁ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲਿਆਣ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਇ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਇ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ ਅਨਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਏ ਵਾਸਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਇਹ ਪਾਵਨ ਸ਼ਬਦ ਜੋ ਧਨਾਸਰੀ ਰਾਗ ਦੇ ਵਿੱਚ, ਉਸ ਸ਼ਬਦ ਦੇ ਉੱਪਰ ਸਤਿਗੁਰੂ ਜੀ ਨੇ ਇੱਕ ਸਿਰਲੇਖ ਲਿਖਿਆ, ਆਰਤੀ। ਇਹ ਸ਼ਬਦ ਦਾ ਇੱਕ ਇਤਿਹਾਸਕ ਪਿਛੋਕੜ ਜਿਹੜਾ ਹੈ, ਉਹਦੇ ਬਾਰੇ ਆਪਾਂ ਪਹਿਲਾਂ ਕੁਝ ਵਿਚਾਰ ਸਾਂਝੀ ਕਰਨੀ ਹੈ। ਸਤਿਗੁਰੂ ਜੀ ਜਿਸ ਵੇਲੇ ਦੁਨੀਆ ਨੂੰ ਪਰਮਾਤਮਾ ਦੇ ਮਾਰਗ ਦਾ ਪਾਂਧੀ ਬਣਾਉਣ ਵਾਸਤੇ ਚੜ੍ਹਿਆ ਸੋਧਣ ਧਰਤ ਲਕਾਈ, ਕਲ ਤਾਰਨ ਗੁਰੂ ਨਾਨਕ ਆਇਆ। ਜਿਹੜੇ ਲੋਕ ਇੱਕ ਪਰਮਾਤਮਾ ਅਕਾਲ ਪੁਰਖ ਦੀ ਭਗਤੀ ਨੂੰ ਛੱਡ ਕੇ ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਸਨ, ਥਾਂ ਪਰ ਥਾਂ ਜਾ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਅਕਾਲ ਪੁਰਖ ਦਾ, ਪਰਮੇਸ਼ਰ ਦਾ ਸੁਨੇਹਾ ਦਿੱਤਾ। ਇਹ ਸ਼ਬਦ ਸਤਿਗੁਰੂ ਜੀ ਨੇ ਉੜੀਸਾ ਦੇ ਵਿੱਚ ਹਿੰਦੂ ਧਰਮ ਦੀ ਮਾਨਤਾ ਦੇ ਅਨੁਸਾਰ ਉਹਨਾਂ ਦੀਆਂ ਪੁਰੀਆਂ ਦੇ ਵਿੱਚ ਇੱਕ ਪੁਰੀ ਹੈ ਜਿਹਨੂੰ ਜਗਨਨਾਥ ਪੁਰੀ ਕਰਕੇ ਯਾਦ ਕੀਤਾ ਜਾਂਦਾ ਜਾਂ ਉੱਥੇ ਉਹ ਪੂਰੀ ਸ਼ਰਧਾ ਰੱਖਦੇ ਆ, ਜਿਹਦੇ ਵਿੱਚ ਇੱਕ ਮੂਰਤੀ ਹੈ ਜਿਹਨੂੰ ਜਗਤ ਦਾ ਨਾਥ ਕਹਿੰਦੇ ਆ। ਜਿਸ ਵੇਲੇ ਸਤਿਗੁਰੂ ਜੀ ਇਸ ਪਾਵਨ ਧਰਤੀ ਤੇ ਪਹੁੰਚਦੇ ਆ, ਵੈਸੇ ਇਹਦਾ ਜਿਹੜਾ ਮਿਥਿਹਾਸਕ ਪਿਛੋਕੜ ਹੈ, ਸਕੰਦ ਪੁਰਾਣ ਦੇ ਵਿੱਚ ਕਥਾ ਇੱਕ ਲਿਖੀ ਹੈ, ਉਹਨਾਂ ਦੀ ਹੈ ਕਿ ਜਿਸ ਵੇਲੇ ਜਰ ਸ਼ਿਕਾਰੀ ਨੇ ਕ੍ਰਿਸ਼ਨ ਜੀ ਦਾ ਵਧ ਕੀਤਾ ਤੇ ਉੱਥੇ ਹੀ ਕਿਸੇ ਪ੍ਰੇਮੀ ਨੇ ਉਹਨਾਂ ਦੀਆਂ ਜੋ ਅਸਥੀਆਂ ਸਨ ਇੱਕ ਸੰਦੂਕ ਦੇ ਵਿੱਚ ਪਾ ਕੇ ਦੱਬ ਦਿੱਤੀਆਂ ਸਨ। ਉੱਥੇ ਦਾ ਇੱਕ ਰਾਜਾ ਸੀ ਇੰਦਰ ਦਮਨ, ਜਿਹਨੂੰ ਕਹਿੰਦੇ ਹਨ ਵਿਸ਼ਨੂੰ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਵੀ ਇੱਥੇ ਜਗਤ ਦੇ ਨਾਥ ਦਾ ਮੰਦਿਰ ਬਣਾਉਣਾ ਹੈ, ਉਹਦੀ ਮੂਰਤੀ ਬਣਾਉਣੀ ਹੈ। ਉਹਨੇ ਫਿਰ ਮੂਰਤੀ ਬਣਾਉਣ ਵਾਸਤੇ ਵਿਸ਼ਵਕਰਮਾ ਨੂੰ ਅਰਜ਼ ਕੀਤੀ ਤੇ ਵਿਸ਼ਵਕਰਮਾ ਨੇ ਸ਼ਰਤ ਰੱਖੀ, ਰਾਜਾ ਇੰਦਰ ਦਮਨ ਜਿਹੜਾ ਸੀ, ਵੀ ਜਿੰਨੀ ਦੇਰ ਮੈਂ ਮੂਰਤੀ ਨਾ ਬਣਾਵਾਂ ਉਨੀ ਦੇਰ ਤੂੰ ਇੱਥੇ ਆਉਣਾ ਕੋਈ। ਉਹ ਬੜਾ ਕਾਹਲਾ ਪਿਆ ਤੇ ਉਸ ਨੇ ਵਿੱਚੇ ਮੂਰਤੀ ਬਣਾਉਣੀ ਛੱਡ ਦਿੱਤੀ। ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉਹਦੀਆਂ ਬਾਹਾਂ ਨਹੀਂ ਹਨ ਮੂਰਤੀ। ਹੁਣ ਜੇ ਆਪਾਂ ਅੱਗੇ ਅਗਾਂਹ ਗੁਰੂ ਸਾਹਿਬ ਜੀ ਦੇ ਜੀਵਨ ਨੂੰ ਦੇਖਦੇ ਹਾਂ, ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਵੇਲੇ ਪੰਜ ਪਿਆਰਿਆਂ ਦੀ ਚੋਣ ਕੀਤੀ ਹੈ ਤੇ ਸਿੱਖ ਦੇ ਅੰਦਰ ਇਹ ਗੁਣ ਪਾਏ ਆ, ਦਇਆ, ਧਰਮ, ਹਿੰਮਤ, ਮੋਹਕਮ ਤੇ ਸਾਹਿਬ। ਤੇ ਭਾਈ ਹਿੰਮਤ ਸਿੰਘ ਜੀ, ਕਿਉਂਕਿ ਜਿਹਦੇ ਕੋਲ ਬਾਹੀਂ ਨਹੀਂ ਹੁੰਦੀਆਂ ਉਹਦੀ ਹਿੰਮਤ ਕਿੱਥੇ ਹੁੰਦੀ ਹੈ। ਜਗਨਨਾਥਪੁਰੀ ਤੋਂ ਹਿੰਮਤ ਪੈਦਾ ਕੀਤੀ ਗੁਰੂ ਸਾਹਿਬ ਜੀ। ਹੁਣ ਜਿਸ ਵੇਲੇ ਸਤਿਗੁਰੂ ਜੀ ਮਹਾਰਾਜ ਉਸ ਧਰਤੀ ਤੇ ਪਹੁੰਚਦੇ ਆ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਜਾਂਦਾ ਆਪ ਵੀ ਆਰਤੀ ਵਿੱਚ ਸ਼ਾਮਲ ਹੋ ਜਾਓ। ਉਹ ਜਿਸ ਤਰ੍ਹਾਂ ਉਹ ਆਰਤੀ ਕਰਦੇ ਸੀ ਜਾਂ ਅੱਜ ਵੀ ਕਰਦੇ ਹਨ, ਇੱਕ ਥਾਲੀ ਜਿਹੀ ਲੈ ਕੇ ਉਹਦੇ ਵਿੱਚ ਦੀਵੇ ਰੱਖ ਲਏ ਤੇ ਗੁਰੂ ਸਾਹਿਬ ਮਹਾਰਾਜ, ਸਾਰੇ ਲੋਕ ਆਰਤੀ ਕਰਨ ਲੱਗ ਗਏ, ਢੋਲ ਵੱਜਣ ਲੱਗ ਗਏ, ਪਰ ਮੇਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਿੱਛੇ ਦੀਵਾਰ ਦੇ ਨਾਲ ਬੈਠ ਗਏ। ਪਰ ਜਦੋਂ ਉਹਨਾਂ ਨੇ ਆਰਤੀ ਖਤਮ ਕੀਤੀ ਨਾ, ਤੇ ਗੁਰੂ ਸਾਹਿਬ ਜੀ ਨੂੰ ਬੜੇ ਗੁੱਸੇ ਦੇ ਲਹਿਜੇ ਨਾਲ ਪੁੱਛਦੇ ਆ ਵੀ ਤੁਸੀਂ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋਏ। ਮੇਰੇ ਸਾਹਿਬ ਜੀ ਨੇ ਆਖਿਆ ਵੀ ਆਰਤੀ ਕਿਹਦੀ ਕਰਦੇ ਸੀ? ਕਹਿੰਦੇ ਜਗਤ ਦੇ ਨਾਥ ਦੀ। ਗੁਰੂ ਮਹਾਰਾਜ ਕਹਿੰਦੇ ਬਸ ਇੰਨਾ ਕੁ ਰੂਪ ਨਹੀਂ ਮੇਰੇ ਜਗਤ ਦੇ ਨਾਥ ਦਾ, ਜਗਤ ਦੇ ਨਾਥ ਪਰਮਾਤਮਾ। ਆਓ ਮੈਂ ਤੁਹਾਨੂੰ ਦਿਖਾਣਾ, ਆ ਜਾਓ। ਜਿਹੜਾ ਨਕਸ਼ਾ ਗੁਰੂ ਸਾਹਿਬ ਨੇ ਰੱਖਿਆ ਨਾ, ਮੈਂ ਅਸਲੀ ਆਰਤੀ ਤੁਹਾਨੂੰ ਦੱਸਦਾ, ਸੱਚੀ ਆਰਤੀ ਤੁਹਾਨੂੰ ਦੱਸਦਾ। ਡਾਕਟਰ ਹਰਜਿੰਦਰ ਸਿੰਘ ਦਲਗੀਰ, ਉਹਨਾਂ ਨੇ ਕਿਤਾਬ ਲਿਖੀ ਹੈ ਸਿੱਖ ਫਿਲਾਸਫੀ, ਉਹਦੇ ਵਿੱਚ ਬੜਾ ਸੋਹਣਾ ਮੈਂ ਪੜ੍ਹਿਆ ਅਰਥ। ਕਹਿੰਦੇ ਇਹ ਦੋ ਦੋ ਭਾਗ ਕਰਦੇ ਨੂੰ ਆ ਰਤੀ, ਮਤਲਬ ਆਉਣ ਵਾਲੇ ਦਾ ਸਮਾਂ ਰਾਤਰੀ, ਆ ਰਾਤਰੀ, ਤੇ ਉਹ ਕਰਦੇ ਸਨ, ਉਹਨਾਂ ਦਾ ਧਰਮ ਹੈ। ਪਰ ਗੁਰੂ ਸਾਹਿਬ ਜੀ ਨੇ ਜੋ ਸਿੱਖ ਨੂੰ ਹਦਾਇਤ ਕੀਤੀ ਔਰ ਉਹਨਾਂ ਨੂੰ ਸਮਝਾਉਣਾ ਕੀਤਾ, ਹਾਂ ਉਹ ਮੰਨ ਗਏ ਸੀ ਉਸ ਵੇਲੇ ਦੇ, ਜਿਸ ਵੇਲੇ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ ਉਹ ਲੋਕ ਮੰਨ ਗਏ, ਪਰ ਉਹ ਨਕਲ ਅੱਜ ਸਾਡੇ ਗੁਰਦੁਆਰਿਆਂ ਦੇ ਵਿੱਚ ਆ ਗਈ। ਕਈ ਜਗ੍ਹਾ ਦੇ ਵਿੱਚ ਸੰਪਰਦਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਵੀ ਅਖੰਡ ਪਾਠ ਸਾਹਿਬ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਰਤੀ ਕਰੀ ਜਾਂਦੇ, ਉਹ ਦੀਵੇ ਥਾਲੀ ਦੇ ਵਿੱਚ ਰੱਖ ਕੇ ਪੜ੍ਹੀ ਵੀ ਜਾਂਦੇ ਆ ਤੇ ਕਰੀ ਵੀ ਜਾਂਦੇ। ਗੁਰੂ ਸਾਹਿਬ ਨੇ ਇੱਥੇ ਆਰਤੀ ਕਰਨ ਦਾ ਹੁਕਮ ਨਹੀਂ ਦਿੱਤਾ, ਇੱਥੇ ਆਰਤੀ ਦਾ ਖੰਡਨ ਕੀਤਾ ਔਰ ਦੱਸਿਆ ਕਿ ਆਓ ਮੈਂ ਤੁਹਾਨੂੰ ਦੱਸਦਾ ਕਿ ਅਸਲੀ ਆਰਤੀ ਪਰਮਾਤਮਾ ਦੀ ਕੀ ਹੈ। ਵੀ ਦੀਵੇ ਜਗਾ ਕੇ ਜਾਂ ਧੂਫਾਂ ਧਖਾ ਕੇ ਰੱਬ ਖੁਸ਼ ਨਹੀਂ ਹੁੰਦਾ। ਦੀਵੇ ਕਿਉਂ ਜਗਾਏ ਜਾਂਦੇ ਸਨ ਪੁਰਾਣੇ ਸਮਿਆਂ ਵਿੱਚ? ਉਹਦਾ ਇੱਕ ਕਾਰਨ ਸੀ, ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਸੀ ਤੇ ਸਭ ਤੋਂ ਵਧੀਆ ਹੁੰਦਾ ਦੇਸੀ ਘਿਓ ਦਾ, ਦੇਸੀ ਘਿਓ ਬਹੁਤ ਹੁੰਦਾ ਸੀ। ਤੇ ਉਹ ਇੱਕ ਪਰੰਪਰਾ ਲੋਕਾਂ ਨੇ ਬਣਾ ਲਈ ਵੀ ਅਖੰਡ ਪਾਠ ਸਾਹਿਬ ਦਾ ਜੋਤ ਵੀ ਜਗਾਉਣੀ ਹੈ, ਟੱਲ ਵੀ ਖੜਕਾਉਣੇ ਹੈ, ਆਰਤੀ ਵੀ ਕਰਦੇ। ਪਰ ਸ਼ਬਦ ਪੜ੍ਹੋਗੇ ਨਾ ਤੁਸੀਂ, ਇਹਦੇ ਅਰਥਾਂ ਨੂੰ ਸੁਣੋਗੇ ਜਾਂ ਤੁਸੀਂ ਕਰਦੇ ਜਿਹਨਾਂ ਨੂੰ ਸਮਝ ਹੈ, ਪਤਾ ਹੈ, ਸਮਝ ਆ ਜਾਏਗੀ ਗੁਰੂ ਸਾਹਿਬ ਜੀ ਦਾ ਸੰਦੇਸ਼ ਕੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਕੀ ਹੈ।
ਆਓ ਪਹਿਲਾਂ ਆਪਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਇਹ ਜਿਹੜਾ ਸ਼ਬਦ ਬਖਸ਼ਿਆ, ਉਹਦੀ ਨਾਲ ਨਾਲ ਵਿਚਾਰ ਤੇ ਜਿਹੜੀ ਅੱਜ ਸਾਡੀ ਕੌਮ ਦੇ ਵਿੱਚ ਜਿਹੜੀ ਸਾਨੂੰ ਅੱਜ ਜ਼ਰੂਰਤ ਹੈ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਤੇ ਪਹਿਰਾ ਦੇਣ ਦੀ, ਕਿੰਨੀ ਕੁ ਲੋੜ ਹੈ, ਕੀ ਅਸੀਂ ਕਰ ਰਹੇ ਹਾਂ ਅੱਜ, ਉਹ ਚੀਜ਼ਾਂ ਜਿਹੜੀਆਂ ਉਹਦੀ ਵਿਚਾਰ ਕਰਾਂਗੇ। ਸਾਹਿਬ ਜੀ ਕਹਿ ਰਹੇ ਆ, ਆਓ ਭਾਈ ਮੈਂ ਤੁਹਾਨੂੰ ਸਮਝਾ ਰਿਹਾ, ਰਾਗ ਧਨਾਸਰੀ ਮਹਲਾ ਪਹਿਲਾ। ਤੁਸੀਂ ਤਾਂ ਥਾਲੀ 'ਚ ਲੈ ਆਏ ਨਾ ਛੋਟੀ ਜਿਹੀ, ਰੱਬ ਦੀ ਆਰਤੀ ਮੇਰੇ ਠਾਕੁਰ ਦੀ, ਮੇਰੇ ਪਰਮਾਤਮਾ ਦੀ। ਠਾਕੁਰ ਕਹਿੰਦੇ ਮਾਲਕ, ਇੱਕ ਹੁੰਦਾ ਠਾਕਰ, ਠੱਠੇ ਨੂੰ ਕੰਨਾ, ਕੱਕਾ ਤੇ ਰਾਰਾ, ਠਾਕਰ। ਤੇ ਗੁਰਬਾਣੀ ਦੇ ਵਿੱਚ ਕਿਤੇ ਵੀ ਠਾਕਰ ਸ਼ਬਦ ਨਹੀਂ ਆਇਆ। ਜਦੋਂ ਵੀ ਆਇਆ ਠੱਠੇ ਨੂੰ ਕੰਨਾ, ਕੱਕੇ ਨੂੰ ਔਂਕੜ, ਰਾਰਾ, ਠਾਕੁਰ। ਜੋ ਮੰਗੇ ਠਾਕੁਰ ਆਪਣੇ ਤੇ, ਠਾਕੁਰ ਮਤਲਬ ਮਾਲਕ, ਮੇਰਾ ਸਾਹਿਬ। ਕਹਿੰਦੇ ਆਓ ਮੈਂ ਆਪਣੇ ਮਾਲਕ, ਆਪਣੇ ਠਾਕੁਰ ਦੀ ਆਰਤੀ ਕਰਨੀ ਤੁਹਾਨੂੰ ਸਿਖਾਉਂਦਾ। ਆਹ ਛੋਟੀ ਜਿਹੀ ਥਾਲੀ ਹੈ, ਤੁਸੀਂ ਇਹਦੇ ਨਾਲ ਰੱਬ ਦੀ ਆਰਤੀ ਕੀ ਕਰੋਗੇ? ਕਹਿੰਦੇ ਗਗਨ ਮੈਂ ਥਾਲ, ਇਹ ਆਕਾਸ਼ ਹੀ ਥਾਲ ਬਣ ਜਾਏ, ਬਣਿਆ ਹੋਇਆ ਹੈ ਜੋ ਰੱਬ ਦੀ ਆਰਤੀ ਕਰ ਰਿਹਾ। ਹੁਣ ਵਿੱਚ ਗੱਲ ਯਾਦ ਆ ਗਈ ਆਪ ਜੀ ਦੇ ਨਾਲ ਸਾਂਝੀ, ਰਵਿੰਦਰਨਾਥ ਟੈਗੋਰ, ਉਸਨੇ ਕਿਹਾ ਸੀ ਜਿੱਦਣ ਲੋਕਾਂ ਨੂੰ ਸਮਝ ਆਏਗੀ ਨਾ, ਸਾਡੇ ਦੇਸ਼ ਦਾ ਰਾਸ਼ਟਰੀ ਗਾਇਨ ਜਿਹੜਾ ਇਹ ਹੋਣਾ ਚਾਹੀਦਾ, ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ। ਜਿਨ੍ਹਾਂ ਨੇ ਸਮਝਿਆ ਬਾਣੀ ਨੂੰ, ਜਿਨ੍ਹਾਂ ਨੇ ਅਰਥ ਸਮਝੇ, ਉਹਨਾਂ ਨੇ ਜ਼ਰੂਰ ਇਸ ਗੱਲ ਨੂੰ ਸਮਝਣ ਦਾ ਯਤਨ ਕੀਤਾ, ਲੋਕਾਂ ਦੇ ਵਿੱਚ ਪ੍ਰਚਾਰਿਆ। ਸਭ ਕਹਿੰਦੇ ਹਨ ਆਓ ਭਾਈ ਇਹ ਛੋਟੀ ਥਾਲੀ ਨਾਲ ਨਹੀਂ, ਉਹ ਆਕਾਸ਼ ਹੀ ਥਾਲ ਹੈ, ਗਗਨ ਮੈਂ ਥਾਲ। ਆ ਤੁਸੀਂ ਛੋਟੇ ਛੋਟੇ ਦੀਵੇ ਰੱਖੇ ਆ, 5-10 ਮਿੰਟ ਬਾਅਦ ਬੁੱਝ ਜਾਣੇ ਆ, ਤੇ ਰੱਬ ਦੇ ਤਾਂ ਬੁੱਝਦੇ ਕੋਈ ਨਹੀਂ ਆ। ਰੱਬ, ਸੂਰਜ, ਚੰਦ, ਦੀਪਕ ਬਣੇ, ਉਹਦੇ ਵਿੱਚ ਦੀਵੇ ਕਿਹੜੇ ਆ? ਚੰਦਰਮਾ ਤੇ ਸੂਰਜ। ਰੱਬ ਦੀ ਤਾਂ ਆਰਤੀ ਆਪਣੇ ਆਪ ਹੋ ਰਹੀ ਹੈ, ਅਸੀਂ ਕੀ ਕਰ ਸਕਦੇ? ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਇਹ ਤਾਰਿਆਂ ਦਾ ਜਿਹੜਾ ਸਮੂਹ ਹੈ ਨਾ, ਤੁਸੀਂ ਥੋੜ੍ਹੇ ਜਿੱਦਾਂ ਅੱਜ ਕੱਲ੍ਹ ਪੈਸੇ ਰੱਖ ਲੈਂਦੇ ਆ, ਮੋਤੀ ਰੱਖਦੇ ਸੀ, ਵੀ ਤੁਸੀਂ ਜਿਹੜੇ ਮੋਤੀ ਰੱਖੇ ਆ ਨਾ, ਗੁਰੂ ਸਾਹਿਬ ਕਹਿੰਦੇ ਦੇਖੋ ਕਿੰਨੇ ਸੋਹਣੇ ਮੋਤੀ ਚਮਕ ਰਹੇ ਆ। ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲ ਆਣ ਲੋ। ਕਹਿੰਦੇ ਹਨ ਜਿਹੜਾ ਹਿਮਾਲਿਆ ਪਰਬਤ ਤੋਂ ਹਵਾ ਆਉਂਦੀ ਨਾ, ਚੰਦਨ ਦੇ ਬੂਟਿਆਂ ਦੀ ਸੁਗੰਧੀ ਆਉਂਦੀ ਹੈ, ਉਹ ਆਪਣੇ ਆਪ ਧੂਪ ਧੁਖ ਰਹੀ ਹੈ। ਆ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਨਾ, ਤੇ ਇਹਦੇ ਨਾਲ ਕੁਛ ਵੀ ਨਹੀਂ ਹੈ। ਆ ਲੋਕੀ ਤਾਂ ਚੰਗੀ ਤਰ੍ਹਾਂ ਲਾਉਂਦੇ ਆ, ਮੈਂ ਤਾਂ ਕਈ ਜਗ੍ਹਾ ਦੇਖਿਆ ਉਹ ਫੋਟੋਆਂ ਦੇ ਵਿੱਚ ਲਾਉਂਦੇ ਆ ਵੀ ਚੰਗੀ ਤਰ੍ਹਾਂ ਬਾਬਾ ਜੀ ਦੇ ਨਾਸਾਂ ਤੱਕ ਜਾਵੇ। ਹੈ ਤਾਂ ਕਲਪਿਤ ਫੋਟੋਆਂ ਨਾ, ਉਹਨੂੰ ਖੁਸ਼ਬੂ ਕਿਹੜੀ ਆ ਕਿ ਜਿਹੜੇ ਅਸੀਂ ਪਾਪ ਪੁੰਨ ਕਰ ਰਹੇ ਹਾਂ ਨਾ, ਉਹਦੀ ਖੁਸ਼ਬੂ ਜਾਏਗੀ, ਉਹ ਚੀਜ਼ਾਂ ਜਾਣਗੀਆਂ। ਅਸੀਂ ਇਹਦੇ ਵਿੱਚ ਹੀ ਪੈਸਾ, ਅੱਜ ਤਾਂ ਸਾਇੰਸ ਮੰਨ ਰਹੀ ਆ, ਪਿੱਛੇ ਜੇ ਇੰਦੌਰ ਦੇ ਵਿੱਚ ਹੋਇਆ, ਸੈਮੀਨਾਰ ਅਖਬਾਰਾਂ ਦੇ ਵਿੱਚ ਵੀ ਆਇਆ ਸੀ ਵੀ ਇਹ ਸਿਗਰਟ ਦੇ ਨਸ਼ੇ ਨਾਲੋਂ ਵੀ ਖਤਰਨਾਕ ਹੈ ਅਗਰਬੱਤੀਆਂ ਦਾ ਧੂੰਆਂ ਜਿਹੜਾ ਹੈ, ਔਰ ਕਿੱਦਾਂ ਬਣ ਰਹੀਆਂ, ਕਿੱਦਾਂ ਕੀਤਾ ਜਾਂਦਾ ਹੈ। ਅਸੀਂ ਮੰਨਣ ਵਾਸਤੇ ਤਿਆਰ ਨਹੀਂ ਔਰ ਚੰਗੀ ਤਰ੍ਹਾਂ ਕਰਦੇ ਹਾਂ। ਤੇ ਸਤਿਗੁਰੂ ਜੀ ਕਹਿ ਰਹੇ ਆ, ਕਹਿੰਦੇ ਉਹ ਤਾਂ ਆਪਣੇ ਆਪ ਹੀ ਧੂਪ ਧੁਖ ਰਹੀ ਹੈ, ਧੂਪ ਮਲਿਆਣ ਲੋ। ਆ ਤੁਸੀਂ ਛੋਟਾ ਜਿਹਾ ਚੌਰ ਫੜਿਆ ਹੱਥ ਦੇ ਵਿੱਚ, ਉਹ ਤਾਂ ਪਵਨ ਚਵਰੋ ਕਰੇ, ਹਵਾ ਚੌਰ ਕਰਦੀ, ਜਦੋਂ ਹਵਾ ਚੱਲਦੀ ਨਾ ਚੌਰ ਕਰ ਰਹੀ ਹੈ ਪਰਮਾਤਮਾ ਨੂੰ। ਉਹ ਮੇਰੇ ਮਾਲਕ ਦੀ ਆਰਤੀ ਕਹਿੰਦੇ, ਆਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਆਰਤੀ ਹੁੰਦੀ। ਪਵਨ ਚਵਰੋ ਕਰੇ ਸਗਲ ਬਨਰਾਏ ਫੂਲੰਤ ਜੋਤੀ। ਇਹ ਜਿੰਨੀ ਬਨਸਪਤੀ ਹੈ ਉਹ ਅਕਾਲ ਪੁਰਖ ਪਰਮੇਸ਼ਰ ਦੇ ਸਾਹਮਣੇ ਫੁੱਲ ਹਨ। ਕਿਤੇ ਗੁਰਬਾਣੀ ਦੇ ਵਿੱਚ ਨਹੀਂ ਲਿਖਿਆ, ਇਹ ਵਿਸ਼ਾ ਅਲੱਗ ਹੈ, ਜ਼ਰੂਰ ਆਪਾਂ ਇੱਕ ਦਿਨ ਪਹਿਲਾਂ ਵੀ ਵਿਚਾਰ ਕੀਤੀ ਸੀ। ਕਿਤੇ ਗੁਰਬਾਣੀ ਵਿੱਚ ਨਹੀਂ ਲਿਖਿਆ ਕਿ ਫੁੱਲ ਤੋੜ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਰੱਖੇ ਜਾਣ, ਕਿਤੇ ਨਹੀਂ ਲਿਖਿਆ, ਨਾ ਸਾਡੇ ਮਰਿਆਦਾ ਵਿੱਚ ਲਿਖਿਆ। ਹਾਂ, ਇਹ ਜ਼ਰੂਰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਸ਼ਬਦ ਪੜ੍ਹੋਗੇ ਨਾ, ਕਹਿੰਦੇ ਪਾਤੀ ਤੋਰੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਣ ਕੋ ਪਾਤੀ ਤੋਰੇ ਸੋ ਪਾਹਣ ਨਿਰਜੀਓ। ਭੂਲੀ ਮਾਲਣੀ ਹੈ ਉਹ ਸਤਿਗੁਰ ਜਾਗਤਾ ਹੈ। ਕਹਿੰਦੇ ਵੀ ਅਸੀਂ ਦੇਵਤਿਆਂ ਦੀ ਪੂਜਾ ਕਰ ਰਹੇ ਹਾਂ। ਕਬੀਰ ਸਾਹਿਬ ਕਹਿੰਦੇ ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦਿਓ, ਤੀਨ ਦੇ ਪ੍ਰਤੱਖ ਤੋਰੇ ਕਰੇ ਕਿਸ ਕੀ ਸੇ। ਆ ਜਿਹੜੇ ਮੈਂ ਤਾਂ ਮਨਾ ਕਰਦਾ, ਬਹੁਤ ਲੋਕ ਸਮਝ ਗਏ ਆ, ਫਿਰ ਨਹੀਂ ਕਈ ਤਾਂ ਫਿਰ ਵੀ ਆਉਂਦੇ ਹੀ ਆ। ਆ ਤੁਸੀਂ ਜਾਓ, ਜਿਹੜੇ ਆ ਦੁਕਾਨਾਂ ਲਾ ਕੇ ਬੈਠੇ ਆ, ਬੀੜੀਆਂ ਪੀ ਰਹੇ ਆ, ਸਿਗਰਟਾਂ ਪੀ ਰਹੇ ਆ, ਉਹਤੇ ਮਾਲਾ ਤਿਆਰ ਅਸੀਂ ਲਿਆ ਕੇ ਇੱਥੇ ਚੜਾਈ ਜਾ ਰਹੇ। ਸਗਲ ਬਨਰਾਏ ਫੁੱਲੰਤ ਜੋਤੀ। ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸੰਤ ਕਵੀ, ਉਹ ਵੀ ਲਿਖਦੇ ਆ, ਉਹਨਾਂ ਨੇ ਕਿਹਾ ਸੀ ਡਾਲੀ ਨਾਲੋਂ ਤੋੜ ਨਾ ਸਾਨੂੰ ਅਸੀਂ ਹੱਟ ਮਹਿਕਦੀ ਨਾ। ਇਹ ਪਰਮਾਤਮਾ ਨੇ ਖੁਸ਼ਬੂ ਦਿੱਤੀ ਹੈ, ਉਹਨਾਂ ਨੂੰ ਅਸੀਂ ਤੋੜ ਕੇ ਮੁਰਦਾ ਕਰਕੇ ਉਹ ਗੁਰੂ ਦੇ ਚਰਨਾਂ ਦੇ ਚੜ੍ਹਦੇ। ਗੁਰੂ ਸਾਹਿਬ ਕਹਿੰਦੇ ਸਾਰੀ ਬਨਸਪਤੀ ਜਿਹੜੀ ਆ ਉਹ ਪਰਮਾਤਮਾ ਦੇ ਅੱਗੇ ਫੁੱਲ ਹਨ। ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਕਿਉਂਕਿ ਅਸੀਂ ਸਮਝਣ ਤੋਂ ਬਗੈਰ ਜਿਸ ਵੇਲੇ ਬਾਣੀ ਨੂੰ ਪੜ੍ਹਿਆ ਔਰ ਪੜ੍ਹਦੇ ਗਏ ਪੜ੍ਹਦੇ ਗਏ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਫਿਰ ਬਾਜ਼ਾਰ ਵਾਲੇ ਨੇ ਕੀ ਕੀਤਾ, ਕਿਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸ਼ਬਦ ਹੈ ਆਰਤੀ ਦਾ, ਬਾਕੀ ਉਹਨਾਂ ਨੇ ਸ਼ਬਦ ਚੁਣੇ, ਚੁਣ ਕੇ ਫਿਰ ਸ਼ਬਦਾਂ ਦਾ ਸੰਗ੍ਰਹਿ ਬਣਾ ਦਿੱਤਾ। ਫਿਰ ਉਹਨਾਂ ਕਿਹਾ ਵੀ ਇਹ ਆਰਤੀ ਦੇ ਸ਼ਬਦ ਹੋ ਗਏ, ਆਰਤੀ ਹੋ ਗਈ। ਹੁਣ ਉਹਦੇ ਵਿੱਚ ਸ਼ਬਦ ਇੱਕ ਪੜ੍ਹਿਆ ਜਾਂਦਾ ਭਗਤ ਧੰਨਾ ਜੀ ਦਾ, ਤੇ ਫਿਰ ਸਾਡੇ ਉਸ ਸਟੇਜਾਂ ਤੇ ਸੁਣਾਇਆ ਜਾਂਦਾ, ਲਓ ਜੀ ਗੁਰੂ ਸਾਹਿਬ ਨੇ ਆਰਤੀ ਕੀਤੀ, ਭਗਤਾਂ ਨੇ ਆਰਤਾ ਕੀਤਾ, ਬੋਲੋ ਸਤਿਨਾਮ ਵਾਹਿਗੁਰੂ।
ਆਰਤੇ ਦਾ ਅਰਥ ਕੀ ਹੈ? ਆਰਤੇ ਦਾ ਅਰਥ ਹੈ ਮੰਗਤਾ। ਗੋਪਾਲ ਤੇਰਾ ਆਰਤਾ, ਆਰਤਾ ਮਤਲਬ ਆਜਿਜ਼, ਮੰਗਤਾ। ਹੇ ਸਤਿਗੁਰੂ ਪਰਮਾਤਮਾ, ਤੇਰੇ ਦਰ ਦਾ ਮੰਗਤਾ ਹਾਂ, ਮੈਨੂੰ ਭਰੋਸਾ ਹੈ ਕਿ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤੇ। ਇਹਦਾ ਸੰਬੰਧ ਕੀ ਹੈ ਆਰਤੀ ਦੇ ਨਾਲ? ਸ਼ਬਦ ਆ ਜਿਹੜੇ ਕਰ ਰਹੇ ਆ ਨਾ, ਸਾਡੇ ਵੱਡੇ ਅਸਥਾਨਾਂ ਤੇ ਵੀ ਹੋ ਰਹੀ ਆਰਤੀ, ਪੜ੍ਹੀ ਜਾਂਦੇ ਆ, ਘੁਮਾਈ ਜਾਂਦੇ ਥਾਲ, ਪੜ੍ਹ ਰਿਹਾ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਹ ਝੂਠੇ ਪਸਾਰੇ ਵੀ ਕਰੀ ਜਾਂਦੇ ਤੇ ਨਾਲ ਪੜ੍ਹੀ ਵੀ ਜਾਂਦੇ। ਨਾਮ ਤੋਂ ਬਿਨਾਂ, ਸਤਿਗੁਰੂ ਕਹਿੰਦੇ ਨਾਮ ਹੀ ਤੇਰਾ ਸਭ ਕੁਝ ਹੈ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਸਤਿਗੁਰੂ ਨੇ ਜੀਵਨ ਦੇ ਵਿੱਚ ਇਹ ਸਮਝਾ ਰਹੇ, ਕਹਿੰਦੇ ਪਰਮਾਤਮਾ ਦੀ ਆਰਤੀ ਤੁਸੀਂ ਕੀ ਕਰੋਗੇ, ਉਹ ਕੁਦਰਤ ਕਰ ਰਹੀ ਹੈ। ਕਹਿੰਦੇ ਕਿੱਦਾਂ ਦੀ ਆਰਤੀ ਹੋ ਰਹੀ, ਕੈਸੀ ਆਰਤੀ ਹੋਏ। ਆਪਾਂ ਕਹਿੰਦੇ ਹਾਂ ਕਿਆ ਬਾਤ ਹੈ, ਕੈਸਾ ਬਹੁਤ ਆਨੰਦ ਲੱਗਦਾ ਜਿਸ ਵੇਲੇ ਆਪਾਂ ਅੰਦਰੋਂ ਜਿਸ ਵੇਲੇ ਉਹਨੂੰ ਯਾਦ ਕਰਦੇ ਹਾਂ, ਸੰਸਾਰ ਦੇ ਵਿੱਚ ਪਰਮਾਤਮਾ ਨੇ ਕਿੰਨੀ ਵੱਡੀ ਕੁਦਰਤ ਸਾਜੀ ਹੈ। ਸਭ ਕਹਿੰਦੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੈਸੀ ਆਰਤੀ ਹੋਏ ਭਵ ਖੰਡਣਾ ਤੇਰੀ ਆਰਤੀ। ਉਹ ਪਰਮਾਤਮਾ ਜਿਹੜਾ ਨਾ, ਜਿਹੜਾ ਡਰ ਖਤਮ ਕਰਨ ਵਾਲਾ ਹੈ। ਕੀ ਹੋ ਰਿਹਾ? ਕਹਿੰਦੇ ਅਨਹਤਾ ਸ਼ਬਦ, ਅਨਹਤਾ ਜੋ ਨਾਸ ਨਹੀਂ ਹੋ ਸਕਦਾ, ਇੱਕ ਰੋਜ਼ ਚੱਲਦਾ ਹੈ, ਉਹ ਸ਼ਬਦ ਮੇਰੇ ਅੰਦਰ ਵੱਜ ਰਿਹਾ ਹੈ। ਭੇਰੀ ਇੱਕ ਸਾਜ਼ ਵਜਾਇਆ ਜਾਂਦਾ, ਢੋਲਕੀ ਵਰਗਾ ਸਾਜ਼ ਵਜਾਇਆ ਜਾਂਦਾ, ਢੋਲ ਜਿਹਾ ਵਜਾਇਆ ਜਾਂਦਾ ਸੀ। ਗੁਰੂ ਸਾਹਿਬ ਕਹਿੰਦੇ ਤੇਰੇ ਅੰਦਰ ਵੱਜ ਰਿਹਾ ਹੈ। ਅਨਹਦਾ ਸ਼ਬਦ ਬਾਜੰਤ ਭੇਰੀ ਰਹਾਉ। ਹੁਣ ਗੁਰੂ ਸਾਹਿਬ ਜੀ ਕਹਿੰਦੇ ਦੇਖੋ ਰੱਬ ਕਿੱਥੇ ਆ, ਪਰਮਾਤਮਾ ਕਿੱਥੇ ਕਿੱਥੇ ਵਸਦਾ ਹੈ। ਕਹਿੰਦੇ ਸਹਸ ਤਬ ਨੈਣ ਨਨ ਨੈਣ ਹੈ ਤੋਹੇ ਕੋ। ਹੇ ਮੇਰੇ ਪਰਮਾਤਮਾ ਜੀ, ਕਿਉਂਕਿ ਇਹ ਵੀ ਝਗੜਾ ਹੈ। ਕਹਿੰਦੇ ਕੋਈ ਕਹਿੰਦਾ ਪਰਮਾਤਮਾ ਨਿਰਗੁਣ ਰੂਪ ਹੈ, ਕੋਈ ਕਹਿੰਦਾ ਸਰਗੁਣ ਰੂਪ ਹੈ। ਸਤਿਗੁਰੂ ਕਹਿੰਦੇ ਉਹ ਸਾਰਿਆਂ ਵਿੱਚ ਹੈ, ਸਰਗੁਣ ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਫਿਰ ਜਾਪ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹ ਸਾਰਾ ਕੁਝ ਆਪ ਹੈ। ਇੱਥੇ ਬੜੀ ਸੋਹਣੀ ਵਿਆਖਿਆ ਗੁਰੂ ਸਾਹਿਬ ਜੀ ਕਰ ਰਹੇ ਆ। ਕਹਿੰਦੇ ਸਹਸ ਤਬ ਨੈਣ, ਕਿ ਹੇ ਅਕਾਲ ਪੁਰਖ ਤੇਰੀਆਂ ਹਜ਼ਾਰਾਂ ਹੀ ਅੱਖਾਂ ਸਰਗੁਣ ਰੂਪ ਦੇ ਵਿੱਚ, ਪਰ ਨਿਰਾਕਾਰ ਹੋ ਕੇ ਨਨ, ਨਨ ਦਾ ਅਰਥ ਨਹੀਂ, ਕਹਿੰਦੇ ਨੈਣ ਨਨ ਨੈਣ ਹੈ ਤੋਹੇ ਕੋ, ਹੇ ਪ੍ਰਮਾਤਮਾ ਤੇਰਾ ਕੋਈ ਵੀ ਨੈਣ ਨਹੀਂ, ਕਿਉਂਕਿ ਉਹ ਪ੍ਰਮਾਤਮਾ ਦੀ ਕੋਈ ਮੂਰਤੀ ਨਹੀਂ, ਪ੍ਰਮਾਤਮਾ ਦੀ ਕੋਈ ਸ਼ਕਲ ਨਹੀਂ ਹੈ। ਥਾਪਿਆ ਨਾ ਜਾਏ ਕੀਤਾ ਨਾ ਰੂਪ ਨਾ ਰੇਖ ਨਾ ਰੰਗ, ਕਿਸ ਤਰ੍ਹਾਂ ਗੁਣ ਤੇ ਪ੍ਰਭ ਭਿੰਨ। ਸਾਹਿਬ ਜੀ ਕਹਿੰਦੇ ਪ੍ਰਮਾਤਮਾ ਤੇਰੀਆਂ ਹਜ਼ਾਰਾਂ ਹੀ ਅੱਖਾਂ ਹਨ, ਪਰ ਤੇਰੀ ਇੱਕ ਵੀ ਅੱਖ ਨਹੀਂ। ਸਹਸ ਤਬ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਕਹਿੰਦੇ ਹਜ਼ਾਰਾਂ ਤੇਰੀਆਂ ਸ਼ਕਲਾਂ ਆ, ਜਿੰਨਾ ਸੰਸਾਰ ਪ੍ਰਮਾਤਮਾ ਹੀ ਹੈ, ਪਰ ਤੇਰੀ ਇੱਕ ਵੀ ਸ਼ਕਲ ਨਹੀਂ ਹੈ, ਕਿਉਂਕਿ ਤੂੰ ਨਿਰਾਕਾਰ ਹੈ। ਜਦੋਂ ਤੂੰ ਨਿਰਲੇਪ ਆ, ਅਲੇਪ ਹੈ, ਤੇ ਪ੍ਰਮਾਤਮਾ ਤੇਰੀ ਕੋਈ ਸ਼ਕਲ ਨਹੀਂ ਹੈ। ਅੱਗੇ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਸਹਸ ਪਦ ਬਿਮਲ, ਪਦ ਕਹਿੰਦੇ ਪੈਰਾਂ ਨੂੰ, ਬਿਮਲ ਉਹਦੇ ਪੈਰਾਂ ਨੂੰ ਮੈਲ ਨਹੀਂ ਹੈ, ਸ਼ੁੱਧ ਹੈ, ਪਵਿੱਤਰ ਹੈ, ਮਲ ਨਹੀਂ ਹੈ, ਬੇਮਲ ਹੈ। ਤੇ ਸਾਹਿਬ ਜੀ ਕਿਰਪਾ ਕਰ ਰਹੇ ਆ, ਕਹਿੰਦੇ ਭਾਈ ਸਹਸ ਪਦ ਬਿਮਲ ਨਨ ਏਕ ਪਦ, ਪਰ ਪ੍ਰਮਾਤਮਾ ਦਾ ਇੱਕ ਵੀ ਪੈਰ ਨਹੀਂ ਹੈ। ਨਨ ਦਾ ਅਰਥ ਹੈ ਨਹੀਂ, ਉਹਦਾ ਇੱਕ ਵੀ ਪੈਰ ਨਹੀਂ, ਕਿਉਂਕਿ ਉਹ ਨਿਰਾਕਾਰ ਕਰਕੇ ਉਹਦਾ ਇੱਕ ਵੀ ਪੈਰ ਨਹੀਂ ਹੈ। ਗੰਧ ਬਿਨ, ਉਹ ਪ੍ਰਮਾਤਮਾ ਜਿਹੜਾ ਹੈ ਅਕਾਲ ਪੁਰਖ ਜਿਹੜਾ, ਗੁਰੂ ਸਾਹਿਬ ਕਹਿੰਦੇ ਹਨ ਉਹ ਪ੍ਰਮਾਤਮਾ ਨੱਕ ਤੋਂ ਬਿਨਾਂ, ਕਿਉਂਕਿ ਉਹ ਸ਼ਕਲ ਨਹੀਂ ਹੈ, ਉਹ ਨਿਰਾ ਆਕਾਰ ਹੈ ਪ੍ਰਮਾਤਮਾ। ਗੰਧ ਬਿਨ ਸਹਿਸ ਤਵ ਗੰਧ, ਹਜ਼ਾਰਾਂ ਹੀ ਉਹਦੇ ਨੱਕ ਹਨ, ਕਿਉਂਕਿ ਉਹ ਸਾਕਾਰ ਰੂਪ ਦੇ ਵਿੱਚ ਹੈ, ਸਰਗੁਣ ਰੂਪ ਦੇ ਵਿੱਚ ਹੈ। ਸਹਿਸ ਤਵ ਗੰਧ, ਗੁਰੂ ਸਾਹਿਬ ਕਹਿੰਦੇ ਮੈਂ ਇਹ ਸਾਰਾ ਕੁਝ ਦੇਖਦਾ ਨਹੀਂ, ਇਵ ਚਲਤ ਮੋਹੀ, ਤੇ ਮੇਰਾ ਬੜਾ ਮਨ ਖੁਸ਼ ਹੁੰਦਾ ਜਦੋਂ ਮੈਂ ਇਹ ਪਰਮਾਤਮਾ ਅਕਾਲ ਪੁਰਖ ਦੇ ਕੌਤਕ ਦੇਖਦਾ ਹਾਂ, ਬਖਸ਼ਿਸ਼ ਦੇਖਦਾ ਹਾਂ। ਅੱਗੇ ਗੁਰੂ ਸਾਹਿਬ ਕਹਿੰਦੇ ਸਭ ਮੈਂ ਜੋਤ ਜੋਤ ਹੈ ਸੋਏ, ਸਾਰਿਆਂ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਦੀ ਜੋਤ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਹੁਣ ਦੇਖੋ ਚਾਨਣ ਸ਼ਬਦ ਦੋ ਵਾਰੀ ਹੈ, ਉਚਾਰਨ ਇੱਕੋ ਜਿਹਾ ਹੈ, ਪਰ ਜਿਸ ਵੇਲੇ ਇਹਨਾਂ ਦੋਨਾਂ ਦਾ ਦਰਸ਼ਨ ਕਰੋਗੇ, ਪਹਿਲੇ ਚਾਨਣ ਦੇ ਨਾਣੇ ਨੂੰ ਸਿਹਾਰੀ ਹੈ, ਦੂਸਰੇ ਚਾਨਣ ਦੇ ਨਾਣੇ ਨੂੰ ਔਂਕੜ ਹੈ। ਤੇ ਗੁਰੂ ਸਾਹਿਬ ਦੇਖੋ ਗੁਰਬਾਣੀ ਵਿਆਕਰਨ ਬਲਿਹਾਰ ਜਾਈਏ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ, ਗੁਰੂ ਸਾਹਿਬ ਜੀ ਦੀ ਕੁਦਰਤ ਤੋਂ, ਜਿਨ੍ਹਾਂ ਨੇ ਗੁਰਬਾਣੀ ਵਿਆਕਰਨ ਨੂੰ ਬਖਸ਼ਿਸ਼ ਕੀਤੀ। ਫਿਰ ਅੱਜ ਦੀ ਸਦੀ ਦੇ, ਅੱਜ ਦੇ ਸਮੇਂ ਦੇ ਮਹਾਨ ਵਿਦਵਾਨ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ, ਜਿਨ੍ਹਾਂ ਨੇ ਅਰਥ ਕੀਤੇ, ਗੁਰਬਾਣੀ ਵਿਆਕਰਨ ਤਿਆਰ ਕੀਤੀ, ਬਹੁਤ ਵੱਡੀ ਮਿਹਨਤ ਕੀਤੀ।
ਪ੍ਰਿੰਸੀਪਲ ਤੇਜਾ ਸਿੰਘ ਜੀ, ਹੋਰ ਮਹਾਨ ਹਸਤੀਆਂ ਸਾਡੀ ਕੌਮ ਦੇ ਵਿੱਚੋਂ ਜਿਨ੍ਹਾਂ ਨੇ ਵਿਆਕਰਨ ਦੇ ਉੱਪਰ ਲਿਖਿਆ। ਕਈ ਮੰਨਦੇ ਨੇ, ਕਹਿੰਦੇ ਵਿਆਕਰਨ ਦੇ ਵਿੱਚ ਕਾਇਦੇ ਨਹੀਂ ਹੋ ਸਕਦੀ ਬਾਣੀ, ਕਿਉਂਕਿ ਸਾਡੀ ਸੋਚ ਜਿਹੜੀ ਆ ਜੀਵਨ, ਅਸੀਂ ਬਾਣੀ ਨੂੰ ਸਮਝਣਾ ਨਹੀਂ ਚਾਹੁੰਦੇ। ਅਸੀਂ ਕਿੰਤੂ ਪਰੰਤੂ ਦੇ। ਕੱਲ੍ਹ ਮੈਨੂੰ ਇੱਕ ਇੰਗਲੈਂਡ ਤੋਂ ਸੀ, ਉਹਦੇ ਮੈਨੂੰ ਮੈਸੇਜ ਕੀਤਾ, ਕਥਾ ਸੁਣ ਕੇ ਨਾ ਮੈਸੇਜ ਆਇਆ, ਤੁਸੀਂ ਟਕਸਾਲੀ ਹੋ ਜਾਂ ਮਿਸ਼ਨਰੀ? ਮੈਂ ਲਿਖਿਆ ਪਹਿਲਾਂ ਤਾਂ ਮੈਂ ਕਿਹਾ ਮੈਂ ਸਿੱਖ ਹਾਂ, ਇਹ ਤਾਂ ਬਾਅਦ ਵਿੱਚ ਗੱਲ ਹੁੰਦੀ। ਮੈਂ ਮੇਨ ਜਿਹੜੀ ਚੀਜ਼ ਹੈ ਕਿ ਅਸੀਂ ਉਹਨਾਂ ਅਰਥਾਂ ਨੂੰ ਜੀਵਨ ਦੇ ਵਿੱਚ ਸਮਝ ਲਈਏ। ਜਿਹੜੇ ਮਿਸ਼ਨਰੀ ਹਨ ਉਹ ਕਹਿੰਦੇ ਵੀ ਸਾਡੇ ਹਿਸਾਬ ਦੇ ਨਾਲ ਅਰਥ ਹੋਣੇ ਚਾਹੀਦੇ ਆ, ਤੇ ਜਿਹੜੇ ਟਕਸਾਲੀ ਉਹ ਕਹਿੰਦੇ ਸਾਡੇ ਹਿਸਾਬ ਨਾਲ ਹੋਣੇ ਚਾਹੀਦੇ ਆ, ਜਿਹੜੇ ਫਰੀਦਕੋਟੀ ਆ ਉਹ ਕਹਿੰਦੇ ਸਾਡੇ ਤੋਂ। ਸਭ ਤੋਂ ਪਹਿਲਾਂ ਅਰਥਾਂ ਦਾ ਸਟੀਕ ਫਰੀਦਕੋਟੀਆਂ ਨੇ ਕੀਤਾ ਵੀ ਸਾਡੇ ਹਿਸਾਬ ਨਾਲ ਹੋਣੇ ਚਾਹੀਦੇ, ਪਰ ਗੁਰੂ ਦੇ ਹਿਸਾਬ ਨਾਲ ਹੋਣੇ ਚਾਹੀਦੇ ਆ ਜੋ ਸਤਿਗੁਰੂ ਜੀ ਕਰਵਾ ਰਹੇ ਆ। ਹਾਂ, ਇਹ ਹੈ ਵੀ ਗੁਰਬਾਣੀ ਦੇ ਵਿਆਕਰਨ ਦੇ ਨਾਲ ਕਰੋ, ਜੋ ਆਉਣ ਵਾਲੇ ਸਮੇਂ ਵਿੱਚ ਸਾਨੂੰ ਕੋਈ ਚੈਲੰਜ ਨਾ ਕਰ ਸਕੇ। ਤੇ ਗੁਰੂ ਸਾਹਿਬ ਮਹਾਰਾਜ ਆਪ ਕਿਰਪਾ ਕਰਦੇ ਆ। ਤੇ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਉਹ ਸਾਰਿਆਂ ਦੇ ਅੰਦਰ ਪ੍ਰਮਾਤਮਾ ਦੀ ਜੋਤ ਹੈ, ਤਿਸ ਦੇ ਚਾਨਣ, ਤਿਸ ਦਾ ਚਾਨਣ, ਇਹ ਉਹਦਾ ਚਾਨਣ ਹੈ, ਤਿਸ ਦਾ ਚਾਨਣ, ਚਾਨਣ ਦੇ ਨਾਣੇ ਨੂੰ ਸਿਹਾਰੀ ਹੈ, ਭਾਵ ਇਹ ਚਾਨਣ ਉਹਦਾ ਹੈ। ਸਭ ਮੈਂ ਚਾਨਣ ਹੋਏ, ਇੱਕ ਦਾ ਹੀ ਚਾਨਣ ਆ ਨਾ ਸਾਰਿਆਂ ਦੇ ਅੰਦਰ, ਇੱਕ ਫਿਰ ਬਹੁ ਇੱਕ ਬਚਨ ਆ ਗਿਆ, ਚਾਨਣ ਦੇ ਔਂਕੜ ਆ ਗਿਆ ਥੱਲੇ, ਸਭ ਮੈਂ ਚਾਨਣ ਹੋਏ। ਹੁਣ ਜੋਤ ਤਾਂ ਸਾਰਿਆਂ ਦੇ ਅੰਦਰ ਰੱਬ ਦੀ ਹੈ। ਆਪਾਂ ਕਹੇ ਸੁਣਦੇ ਹਾਂ ਨਾ, ਰੱਬ ਸਾਰਿਆਂ ਦੇ ਅੰਦਰ, ਰੱਬ ਸਾਰਿਆਂ ਦੇ ਅੰਦਰ ਹੈ, ਸਾਨੂੰ ਦਿਖਦਾ ਹੀ ਕੋਈ ਨਹੀਂ। ਵੀ ਸਾਨੂੰ ਭਰਾ ਭਰਾ ਦੇ ਵਿੱਚ ਨਹੀਂ ਦਿਖਦਾ, ਸਾਨੂੰ ਮਾਤਾ ਪਿਤਾ 'ਚ ਨਹੀਂ ਦਿਖਦਾ, ਸਾਨੂੰ ਆਪਣੇ ਬੱਚਿਆਂ ਵਿੱਚ ਰੱਬ ਨਹੀਂ ਦਿਖਦਾ, ਸਾਨੂੰ ਗੁਆਂਢੀਆਂ ਵਿੱਚ ਨਹੀਂ ਦਿਖਦਾ। ਤੇ ਅਸੀਂ ਪੜ੍ਹੀ ਤਾਂ ਜਾਂਦੇ ਹਾਂ ਸਭ ਮੈਂ ਜੋ ਜੋਤ ਹੈ ਸੋਏ। ਗੁਰੂ ਸਾਹਿਬ ਕਹਿੰਦੇ ਇਸ ਕਰਕੇ ਨਹੀਂ ਦਿਖਦਾ, ਆਓ ਮੈਂ ਤੁਹਾਨੂੰ ਦੱਸਦਾ ਕਿਉਂ ਨਹੀਂ ਦਿਖਦਾ, ਕਿਉਂਕਿ ਤੁਸੀਂ ਗੁਰੂ ਦੀ ਸਿੱਖਿਆ ਲੈਂਦੇ ਹੀ ਕੋਈ ਨਹੀਂ। ਗੁਰ ਸਾਖੀ, ਜਦੋਂ ਗੁਰੂ ਦੀ ਸਿੱਖਿਆ ਲਓਗੇ ਨਾ, ਜੋਤ ਪ੍ਰਗਟ ਹੋਏ, ਫਿਰ ਤੁਹਾਨੂੰ ਦੇਖੇਗਾ ਵੀ ਗੁਰੂ ਕੀ ਸਿੱਖਿਆ ਦੇ ਰਿਹਾ। ਜਦੋਂ ਮੈਂ ਕੱਲ੍ਹ ਬੇਨਤੀ ਕੀਤੀ ਸੀ ਮਤ, ਸਮਤ ਤੇ ਗੁਰਮਤ। ਮਤ ਜਿਹੜੀ ਹੈ ਸਾਨੂੰ ਪਰਿਵਾਰ ਤੋਂ ਮਿਲਦੀ ਹੈ। ਚੰਗੀ ਮੱਤ ਆਪਾਂ ਬੱਚਿਆਂ ਨੂੰ ਦੇਵਾਂਗੇ, ਅਕਲ ਕਹਿੰਦੇ ਵੀ ਸਾਡੇ ਮਾਂ-ਬਾਪ ਨੇ ਚੰਗੀ ਮੱਤ ਦਿੱਤੀ ਹੈ, ਅੱਜ ਅਸੀਂ ਸਤਿਗੁਰ ਦੇ ਚਰਨਾਂ ਨਾਲ ਜੁੜੇ ਹਾਂ, ਅਸੀਂ ਸੰਗਤ ਕਰਦੇ ਹਾਂ, ਅੰਮ੍ਰਿਤ ਛਕਦੇ ਹਾਂ, ਛਕਿਆ, ਇਹ ਮੱਤ ਮਾਂ-ਬਾਪ ਨੇ ਦਿੱਤੀ ਹੈ। ਤੇ ਸੁਮੱਤ ਜਿਹੜੀ ਆ, ਸਾਨੂੰ ਕੋਈ ਵੀ ਚੰਗੀ ਗੱਲ ਕਰਦਾ ਨਾ ਵੀ ਗੁਰਬਾਣੀ ਪੜ੍ਹੋ, ਸੰਗਤ ਕਰੋ, ਭਲੇ ਕੰਮ ਕਰੋ, ਇਹ ਸੁਮੱਤ ਹੈ। ਤੇ ਜਦੋਂ ਵੀ ਸੁਮੱਤ ਮਿਲ ਗਈ ਫਿਰ ਗੁਰੂ ਦੀ ਮੱਤ, ਗੁਰ ਕੀ ਮੱਤ ਤੂੰ ਲੈ ਇਆਣੇ ਭਗਤ ਬਿਨਾ ਬੋ ਡੂਬੇ ਸਿਆਣੇ। ਸਭ ਕਹਿੰਦੇ ਹਨ ਭਾਈ ਉਹ ਸਾਰਿਆਂ ਦੇ ਅੰਦਰ ਰੱਬ ਦੀ ਜੋਤ ਹੈ। ਸਭ ਮੈਂ ਜੋ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ।
ਜੋਤ ਪ੍ਰਗਟ ਹੋਏ, ਜੋਤ ਦੇ ਤੱਤੇ ਨੂੰ ਸਿਹਾਰੀ ਹੈ, ਜੋ ਤੁਹਾਡੇ ਅੰਦਰ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਾਂ, ਜਿਹੜੀ ਚੀਜ਼ ਹੁਣ ਭਾ ਰਹੀ ਹੈ ਉਹਦੀ ਆਰਤੀ, ਉਹਦੀ ਉਸਤਤ ਹੈ, ਉਸ ਪਰਮਾਤਮਾ ਦਾ ਸਰਾਹੁਣਾ ਹੈ। ਜੋ ਤਿਸ ਭਾਵੈ, ਜੇ ਉਹਨੂੰ ਭਾਉਂਦਾ ਹੀ ਨਹੀਂ ਹੈ, ਅਸੀਂ ਕਰੀ ਜਾ ਰਹੇ ਹਾਂ। ਸਤਿਗੁਰੂ ਨੇ ਨਹੀਂ ਭਾ ਰਿਹਾ। ਸਤਿਗੁਰੂ ਕਹਿੰਦੇ ਵੀ ਮੈਂ ਤੀਰਥਾਂ ਤੇ ਜਾ ਰਿਹਾ ਪਰ ਮੇਰੇ ਗੁਰੂ ਨੂੰ ਭਾਉਂਦਾ ਕੋਈ ਨਹੀਂ, ਤਾਂ ਜਾਵਾਂ ਨਾ ਜੇ ਮੇਰੇ ਗੁਰੂ ਨੂੰ ਭਾਉਂਦਾ ਹੋਵੇ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੈ ਨਾਏ ਕਰੀ। ਪਰ ਸਿੱਖ ਮੰਨਣ ਲਈ ਤਿਆਰ ਕੋਈ ਨਹੀਂ ਵੀ ਅਸੀਂ ਆਹ ਵੀ ਤੀਰਥ ਕਰਨਾ ਸੀ, ਉੱਥੇ ਵੀ ਗਏ ਸੀ। ਮੈਂ ਜਿੱਦਾਂ ਕੱਲ੍ਹ ਬੇਨਤੀ ਕੀਤੀ ਸੀ ਵੀ ਆਪਾਂ ਤੀਰਥਾਂ 'ਤੇ ਜਾਂਦੇ, ਕਹਿੰਦੇ ਜੀ ਸਾਡੇ ਪਾਪ ਉਤਰ ਗਏ, ਵੀ ਕਿਸੇ ਤੀਰਥ 'ਤੇ ਜਾ ਕੇ ਪਾਪ ਉਤਰ ਗਏ। ਅੱਜ ਕੱਲ੍ਹ ਨਦੀਆਂ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਟੂਟੀਆਂ ਵਿੱਚ ਆ ਰਿਹਾ, ਉੱਥੇ ਤੁਸੀਂ ਪਾਪ ਉਤਾਰ ਕੇ ਆਏ ਤੇ ਟੂਟੀਆਂ ਦੇ ਨਾਲ ਤੁਹਾਡੇ ਘਰਾਂ ਦੇ ਵਿੱਚ ਲੋਕਾਂ ਦੇ ਪਾਪ ਆ ਗਏ। ਇੱਕ ਦੋ ਜਿਸ ਵੇਲੇ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ ਦੋ ਪਾ ਚੜੀਐਸ ਹੋਰ। ਫਿਰ ਲੋਕਾਂ ਦੇ ਪਾਪ ਤੁਹਾਡੇ ਘਰਾਂ ਤੱਕ ਆ ਗਏ ਨਾ ਟੂਟੀ ਦੇ ਵਿੱਚ। ਇਹ ਉਹਦੇ ਨਾਲ ਪਾਪ ਨਹੀਂ ਉਤਰਦੇ, ਇਹ ਤਾਂ ਉਹਨੂੰ ਭਾ ਜਾਏ ਤਾਂ ਕਹਿੰਦੇ ਜੀਵਨ ਦੇ ਵਿੱਚ ਜਾਗਰਤੀ ਆਏਗੀ, ਜੀਵਨ ਦੇ ਵਿੱਚ ਪਵਿੱਤਰਤਾ ਆਏਗੀ। ਜੋ ਤਿਸ ਭਾਵੈ ਸੋ ਆਰਤੀ ਹੋਏ, ਹਰ ਚਰਨ ਕਵਲ ਮਕਰੰਦ। ਮਕਰੰਦ ਕਿਹਨੂੰ ਕਹਿੰਦੇ ਆ? ਫੁੱਲਾਂ ਦੇ ਵਿੱਚ ਉਹ ਪੀਲੇ ਪੀਲੇ ਜਿਹੜਾ ਹੁੰਦਾ ਵਿੱਚ ਫੁੱਲ ਦੇ ਵਿੱਚ ਗੋਲ ਜਿਹਾ, ਉਹਨੂੰ ਹੀ ਭਵਰਾ, ਉਹਨੂੰ ਹੀ ਸ਼ਹਿਦ ਦੀਆਂ ਮੱਖੀਆਂ ਉਹਦੇ ਸ਼ਹਿਦ ਪ੍ਰਾਪਤ ਕਰਦੀ, ਉੱਥੋਂ ਹੀ ਭਵਰੇ ਜਿਹੜੇ ਆ ਰਸ ਪੀਂਦੇ ਆ, ਉਹਨੂੰ ਮਕਰੰਦ ਕਹਿੰਦੇ ਆ। ਗੁਰੂ ਸਾਹਿਬ ਕਹਿ ਰਹੇ ਹਰ ਚਰਨ ਕਵਲ ਮਕਰੰਦ, ਕਿ ਹੇ ਸਤਿਗੁਰੂ ਮਹਾਰਾਜ ਤੇਰੇ ਜਿਹੜੇ ਚਰਨ ਕਵਲ ਹੈ, ਚਰਨ ਕਿਹੜੇ ਆ ਗੁਰੂ ਸਾਹਿਬ ਦੇ? ਗੁਰੂ ਦਾ ਨਾਮ, ਘਰ ਘਰ ਪ੍ਰਣਾਮ ਚਿਤ ਚਰਨ ਨਾਮ। ਸਤਿਗੁਰੂ ਮਹਾਰਾਜ ਤੇਰੇ ਨਾਮ ਨੂੰ, ਤੇਰੇ ਨਾਮ ਦੇ ਭੌਰੇ ਜਿਹੜੇ ਬਣ ਜਾਂਦੇ ਆ ਉਹ ਇਹਨੂੰ ਪ੍ਰਾਪਤ ਕਰਦੇ ਆ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਮੇਰਾ ਮਨ ਲੋਭਾਇਮਾਨ ਹੋ ਜਾਂਦਾ ਹੈ ਜਿਸ ਵੇਲੇ ਮੈਂ ਤੇਰੇ ਇਹ ਸੋਹਣੇ ਚਰਨਾਂ ਕਮਲਾਂ ਦੇ ਵਿੱਚ ਮਕਰੰਦ ਦੇਖਦਾ। ਅਣ ਦਿਨੋ ਮੋਹਿ ਆਹੀ ਪਿਆਸਾ। ਸ਼ਬਦ ਤਾਂ ਵੈਸੇ ਅਣ ਦਿਨ ਹੈ, ਪਰ ਇੱਥੇ ਰਾਗ ਨੂੰ, ਕਾਵਿ ਰਚਨਾ ਨੂੰ ਪੂਰਾ ਕਰਨ ਵਾਸਤੇ ਗੁਰੂ ਜੀ ਹੋੜਾ ਲਾਇਆ। ਥੱਲੇ ਔਂਕੜ ਵੀ ਹੈ, ਥੱਲੇ ਔਂਕੜ ਵੀ ਹੈ। ਤੇ ਸਤਿਗੁਰੂ ਇੱਥੇ ਕਹਿ ਰਹੇ ਆ ਲੋਭਿਤ ਮਨੋ ਅਣ ਦਿਨ ਮੋਹਿ ਆਹੀ ਪਿਆਸਾ, ਦਿਨ ਰਾਤ ਮੇਰੇ ਅੰਦਰ ਪਿਆਸ ਲੱਗੀ ਹੈ। ਤੇ ਅਰਦਾਸ ਕੀਤੀ ਆ, ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਸਾਰੰਗ ਮਤਲਬ ਚਾਤਰਕ, ਆ ਚਾਤਰਕ ਜਿਹੜਾ ਹੁੰਦਾ ਨਾ, ਜਦੋਂ ਬਰਸਾਤ ਹੁੰਦੀ ਹੈ, ਉਹ ਇੱਕ ਸਵਾਤੀ ਬੂੰਦ ਵਾਸਤੇ ਅਰਦਾਸਾਂ ਕਰਦਾ। ਚਾਤ੍ਰਿਕ ਚਿਤਵਤ ਵਰਸਤ ਮੇਹ, ਕਿਰਪਾ ਸਿੰਧ ਕਰਨਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਕਹਿੰਦੇ ਚਾਤਰਕ ਬਣ ਜਾ, ਜੇ ਕੋ ਕੁਛ ਪ੍ਰਾਪਤ ਕਰਨਾ, ਉਹ ਸਵਾਤੀ ਬੂੰਦ ਪ੍ਰਾਪਤ ਕਰਦਾ ਹੈ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰਾ ਨਾਏ ਵਾਸਾ। ਤੇਰਾ ਨਾਮ ਮੇਰੇ ਹਿਰਦੇ ਦੇ ਵਿੱਚ ਵਸ ਜਾਏ, ਕਿਉਂਕਿ ਉਹ ਪ੍ਰਮਾਤਮਾ।